ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਾਹਿਬਾਨ, ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੀ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਉਗਰਾਹਾਂ ਸਾਹਿਬ, ਧਨੇਰ ਸਾਹਿਬ, ਗੋਲੇਵਾਲ ਸਾਹਿਬ, ਜੰਗਵੀਰ ਚੌਹਾਨ, ਹਰਜਿੰਦਰ ਸਿੰਘ ਟਾਂਡਾ, ਨਿਰਭੈ ਸਿੰਘ ਢੁੱਡੀਕੇ, ਪ੍ਰੇਮ ਸਿੰਘ ਭੰਗੂ, ਹਰਿੰਦਰ ਸਿੰਘ ਜੀ ਲੱਖੋਵਾਲ, ਡਾਕਟਰ ਸਤਨਾਮ ਸਿੰਘ ਅਜਨਾਲਾ, ਬੂਟਾ ਸਿੰਘ ਜੀ ਬੁਰਜਗਿੱਲ, ਇਹ ਸਾਰੇ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਨੇ। ਅੱਜ ਅਸੀਂ ਅੱਜ ਅਸੀਂ ਬਹੁਤ ਹੀ ਗੰਭੀਰਤਾ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਅੱਜ ਉਨੱਤੀਵੇਂ ਦਿਨ 'ਚ ਦਾਖਲ ਹੋ ਚੁੱਕਿਆ, ਉਹਨਾਂ ਦੀ ਤੇਜ਼ੀ ਨਾਲ ਵਿਗੜ ਰਹੀ ਹਾਲਤ ਔਰ ਉਹਨਾਂ ਦੀ ਜਾਨ ਨੂੰ ਜਿਹੜਾ ਖਤਰਾ ਖੜ੍ਹਾ ਹੋਇਆ ਹੋਇਆ ਉਸ ਬਾਰੇ ਬੜੀ ਚਿੰਤਾ ਵੀ ਪ੍ਰਗਟ ਕੀਤੀ ਹੈ, ਗੰਭੀਰਤਾ ਨਾਲ ਇਸ ਮੁੱਦੇ ਨੂੰ ਵਿਚਾਰਿਆ। ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ, ਉਹਨਾਂ ਦਾ ਵੀ ਅਸੀਂ ਨੋਟਿਸ ਲਿਆ ਔਰ ਸਰਕਾਰ ਜਿਸ ਨੇ ਬਹੁਤ ਅੜੀਅਲ ਵਤੀਰਾ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਪਿਛਲੇ ਉਨੱਤੀ ਦਿਨਾਂ ਤੋਂ ਇਸ ਮੋਰਚੇ ਬਾਰੇ, ਇਹਨਾਂ ਦੀਆਂ ਮੰਗਾਂ ਬਾਰੇ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਆਗੂ ਜੋ ਦਿੱਲੀ ਦੇ ਅੰਦੋਲਨ ਦੇ ਵਿੱਚ ਰਹੇ, ਉਹਨਾਂ ਦੀ ਵਿਗੜ ਰਹੀ ਹਾਲਤ ਬਾਰੇ ਜਿਹੜੇ ਚੁੱਪ ਕਰਕੇ ਬੈਠੇ ਆ, ਉਹਨਾਂ ਨੂੰ ਵੀ ਬਹੁਤ ਕੰਡੈਮ ਕੀਤਾ, ਨਿੰਦਾ ਕੀਤੀ ਹੈ। ਇਸ ਲਈ ਸਾਨੂੰ ਬਹੁਤ ਫਿਕਰਮੰਦੀ ਹੈ। ਸਰਕਾਰ ਨੂੰ ਚਾਹੀਦਾ ਸੀ ਕਿ ਹੁਣ ਤੱਕ ਉਹ ਦਖਲ ਦਿੰਦੇ, ਪੰਜਾਬ ਸਰਕਾਰ ਵੀ ਔਰ ਸੈਂਟਰ ਸਰਕਾਰ ਵੀ ਮੰਗਾਂ ਹੀ ਪ੍ਰਵਾਨ ਕਰਦੇ ਔਰ ਉਸ ਵੱਡੇ ਆਗੂ ਦੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਬਚਾਉਣ ਲਈ ਕੋਈ ਪਹਿਲ ਕਦਮੀ ਕਰਦੇ। ਪਰ ਬਹੁਤ ਮੰਦਭਾਗੀ ਗੱਲ ਹੈ ਕਿ ਸਰਕਾਰ ਬਿਲਕੁਲ ਚੁੱਪ ਕਰੀ ਬੈਠੀ ਹੈ। ਅੱਜ ਅਸੀਂ ਕੰਡੈਮ ਕੀਤਾ ਹੈ ਖਾਸ ਕਰਕੇ ਪੰਜਾਬ ਗੌਰਮੈਂਟ ਨੂੰ, ਜਿਹੜੀ ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਦੋਂ ਇਹ ਮੋਰਚਾ ਸ਼ੁਰੂ ਹੋਇਆ ਸੀ, ਤੁਹਾਨੂੰ ਯਾਦ ਹੈ ਕਿ ਚੰਦ ਦਿਨਾਂ ਬਾਅਦ ਹੀ ਉਹ ਸੈਂਟਰ ਤੋਂ ਤਿੰਨ ਬੰਦਿਆਂ ਦੀ ਟੀਮ ਲੈ ਕੇ ਇੱਥੇ ਤਿੰਨ ਮੀਟਿੰਗਸ ਕਰਵਾਈਆਂ ਸੀ ਤੇ ਅੱਜ ਇੰਨੇ ਦਿਨ ਹੋ ਗਏ ਮੋਰਚਾ ਚੱਲਦੇ ਨੂੰ ਵੀ ਦਸ ਮਹੀਨੇ ਹੋ ਗਏ ਔਰ ਮਰਨ ਵਰਤ 'ਤੇ ਬੈਠਿਆਂ ਨੂੰ ਉਨੱਤੀ ਦਿਨ ਹੋ ਗਏ। ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਕਿਤੇ ਲੱਭਦਾ ਨਹੀਂ, ਨਾ ਉਸਦੇ ਕੈਬਨਿਟ ਵਜ਼ੀਰ ਕਿਤੇ ਲੱਭਦੇ ਨੇ, ਨਾ ਕੋਈ ਹਾਅ ਦਾ ਨਾਅਰਾ ਮਾਰਦੇ ਨੇ, ਨਾ ਕੋਈ ਉੱਥੇ ਪਤਾ ਲੈਣ ਜਾਂਦਾ ਹੈ। ਇਸ ਗੱਲ ਲਈ ਅਸੀਂ ਉਹਨਾਂ ਦੀ ਬਹੁਤ ਘੋਰ ਨਿੰਦਾ ਕਰਦੇ ਹਾਂ। ਨਾਲ ਸੈਂਟਰ ਗੌਰਮੈਂਟ ਵੀ, ਭਾਵੇਂ ਉਹਨਾਂ ਦਾ ਜੋ ਮਰਜ਼ੀ ਕੋਈ ਕਹਿਣ, ਪਰ ਹੁਣ ਤੱਕ ਕਿਸੇ ਨੇ ਬਿਲਕੁਲ ਇਸ ਗੱਲ ਬਾਰੇ ਇੱਕ ਸ਼ਬਦ ਮੂੰਹੋਂ ਨਹੀਂ ਬੋਲਿਆ। ਕੱਲ੍ਹ ਪ੍ਰਧਾਨ ਮੰਤਰੀ ਅਸੀਂ ਪੜ੍ਹਿਆ ਕਿ ਉਹ ਦਿਵਸ ਸੀ ਕੱਲ੍ਹ, ਉਸ 'ਤੇ ਵੀ ਹੋਰ ਹੋਰ ਗੱਲਾਂ ਤਾਂ ਬਥੇਰੀਆਂ ਕੀਤੀਆਂ ਫਾਰਮਰਸ ਬਾਰੇ, ਪਰ ਇਸ ਦਾ ਇੱਕ ਜ਼ਿਕਰ ਤੱਕ ਨਹੀਂ ਕੀਤਾ ਹੈ, ਜਿਹੜਾ ਬਹੁਤ ਨਿੰਦਣਯੋਗ ਹੈ। ਇਸ ਲਈ ਅੱਜ ਸੰਯੁਕਤ ਕਿਸਾਨ ਮੋਰਚਾ ਨੇ ਇਹ ਫੈਸਲਾ ਕੀਤਾ ਹੈ ਫੌਰੀ ਅਸੀਂ ਤੁਹਾਡੀ ਜਾਣਕਾਰੀ ਲਈ ਜੋ ਏਕਤਾ ਦਾ ਪ੍ਰੋਸੈਸ ਚੱਲ ਰਿਹਾ ਸੀ, ਉਸ ਏਕਤਾ ਦੇ ਪ੍ਰੋਸੈਸ ਨੂੰ ਅਸੀਂ ਬਹੁਤ ਪੋਜ਼ੀਟਿਵਲੀ ਲਿਆ।
ਅਸੀਂ ਤਾਂ ਪਿੱਛੇ ਮਾਰਚ ਦੇ ਵਿੱਚ ਵੀ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ ਸੀ, ਚਲੋ ਕਿਸੇ ਗੱਲ ਕਰਕੇ ਨਹੀਂ ਅੱਗੇ ਵਧਿਆ, ਪਰ ਜੋ ਲੈਟਰ ਉਹਨਾਂ ਦਾ ਆਇਆ ਸੀ, ਉਸ ਲਈ ਸੰਯੁਕਤ ਕਿਸਾਨ ਮੋਰਚਾ ਦੀ ਆਲ ਇੰਡੀਆ ਦੀ ਛੇ ਮੈਂਬਰੀ ਕਮੇਟੀ ਇੱਕੀ ਤਾਰੀਖ ਨੂੰ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਉਹਨਾਂ ਨਾਲ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਉਹਨਾਂ ਮੋਰਚਿਆਂ ਦੇ ਸਾਥੀ ਆਏ ਸੀ ਔਰ ਉਹ ਮੀਟਿੰਗ ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਹੋਈ। ਤੁਸੀਂ ਖਬਰਾਂ ਹੀ ਪੜ੍ਹੀਆਂ, ਦੋਵੇਂ ਪਾਸੋਂ ਯਤਨ ਹੋਏ ਕਿ ਇਹ ਬਹੁਤ ਵੱਡੀ ਲੜਾਈ ਹੈ ਐਮਐਸਪੀ ਦੀ, ਇਸ ਨੂੰ ਜਿੱਤਣ ਲਈ ਬਹੁਤ ਵੱਡਾ ਸੰਘਰਸ਼ ਚਾਹੀਦਾ, ਇਸ ਲਈ ਇਸ ਨੂੰ ਰਲ ਕੇ ਲੜਿਆ ਜਾਵੇ, ਏਕਤਾ ਦੇ ਯਤਨ ਕੀਤੇ ਜਾਣ। ਬੜੀ ਹਾਂ ਪੱਖੀ ਮੀਟਿੰਗ ਸੀ ਔਰ ਉੱਥੇ ਫੈਸਲਾ ਕੀਤਾ ਕਿ ਇਸ ਪ੍ਰੋਸੈਸ ਨੂੰ ਇਸ ਤਰ੍ਹਾਂ ਹੀ ਅੱਗੇ ਤੋਰਿਆ ਜਾਏ, ਇਸ ਪ੍ਰੋਸੈਸ ਨੂੰ ਚੱਲਦਾ ਰੱਖਿਆ ਜਾਏ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਪ੍ਰੋਸੈਸ ਟੁੱਟਿਆ ਹੁੰਦਾ ਉਹ ਇੱਕ ਮੀਟਿੰਗ ਦੇ ਵਿੱਚ ਏਕਤਾ ਸੰਭਵ ਨਹੀਂ ਹੁੰਦੀ। ਪਰ ਇੰਟੈਂਸ਼ਨ ਦੋਵੇਂ ਪਾਸਿਓਂ ਪੋਜ਼ੀਟਿਵ ਹੈ, ਅਸੀਂ ਵੀ ਪੋਜ਼ੀਟਿਵ ਹਾਂ, ਉਹ ਵੀ ਪੋਜ਼ੀਟਿਵ ਸਨ ਕਿ ਸਾਰੀਆਂ ਕਿਸਾਨਾਂ ਦੀ ਸਮੂਹ ਮੰਗਾਂ ਨੂੰ, ਐਮਐਸਪੀ ਸਮੇਤ ਦੂਜੇ ਮਸਲੇ, ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਵਿਗੜ ਰਹੀ ਹੈ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਸ ਤਰ੍ਹਾਂ ਦੇ ਏਕਤਾ ਦੇ ਅਮਲ ਨੂੰ ਇਸ ਨੂੰ ਅੱਗੇ ਵਧਾਈਏ, ਇਹ ਵੀ ਅੱਜ ਫੈਸਲਾ ਕੀਤਾ। ਦੂਜਾ ਫੈਸਲਾ ਕੀਤਾ ਕਿ ਫੌਰੀ ਇਸ ਦੇ ਵਿੱਚ ਅਸੀਂ ਅੱਜ ਫੈਸਲਾ ਕੀਤਾ ਹੈ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਜਾਂ ਜੇ ਉਹ ਅਵੇਲੇਬਲ ਨਾ ਹੋਣ ਤਾਂ ਖੇਤੀਬਾੜੀ ਮੰਤਰੀ ਨੂੰ ਇੱਕ ਵਫਦ ਸੰਯੁਕਤ ਕਿਸਾਨ ਮੋਰਚਾ ਪੰਜਾਬ ਦਾ, ਉਹਦੇ ਵਿੱਚ ਦੂਜੇ ਸਾਥੀ ਵੀ ਹੋ ਸਕਦੇ ਨੇ ਸੰਯੁਕਤ ਕਿਸਾਨ ਮੋਰਚੇ ਦੇ, ਇੱਕ ਇੱਕ ਸਾਥੀ ਜਿਹੜਾ ਉਹਨਾਂ ਵਿੱਚ ਸ਼ਾਮਲ ਹੋਵੇ। ਅਸੀਂ ਰਾਸ਼ਟਰਪਤੀ ਸਾਹਿਬ ਤੋਂ ਟਾਈਮ ਜਿਹੜਾ ਜਨਵਰੀ ਦੇ ਪਹਿਲੇ ਹਫ਼ਤੇ ਹੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਉਹ ਨਾ ਮਿਲੇ ਤਾਂ ਖੇਤੀਬਾੜੀ ਮੰਤਰੀ ਹੋਣ, ਤਾਂ ਕਿ ਜ਼ੋਰ ਦੇ ਕੇ ਕਹੀਏ ਕਿ ਤੁਸੀਂ ਕੁੰਭਕਰਨ ਨੀਂਦ ਨਾ ਸੋ, ਦਖਲ ਦਿਓ ਜਲਦੀ। ਇੱਡਾ ਵੱਡਾ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਹੋਏ ਹੋਏ ਹੈ, ਬਾਰਡਰਸ ਦੇ ਉੱਪਰ ਸਾਥੀ ਬੈਠੇ ਨੇ ਲੰਬੇ ਸਮੇਂ ਤੋਂ, ਰਿਪਰੈਸ਼ਨ ਬਹੁਤ ਸਰਕਾਰ ਕਰ ਰਹੀ ਹੈ, ਰਿਪਰੈਸ਼ਨ ਨੂੰ ਵਾਰ-ਵਾਰ ਕੰਡੈਮ ਕੀਤਾ, ਕਿੰਨੀਆਂ ਜਾਨਾਂ ਵੀ ਚਲੀ ਗਈਆਂ। ਇਸ ਕਰਕੇ ਅਸੀਂ ਜਲਦੀ ਹੀ ਟਾਈਮ ਲੈ ਕੇ ਭਾਵੇਂ ਰਾਸ਼ਟਰਪਤੀ ਸਾਹਿਬ ਦੇਣ ਜਾਂ ਖੇਤੀਬਾੜੀ ਮੰਤਰੀ ਦੇਣ, ਜਨਵਰੀ ਦੇ ਪਹਿਲੇ ਹਫਤੇ ਸੰਯੁਕਤ ਕਿਸਾਨ ਮੋਰਚਾ ਦਾ ਜਿਹੜਾ ਇੱਕ ਡੈਪੂਟੇਸ਼ਨ ਹੈ ਉਹਨਾਂ ਨੂੰ ਮਿਲੇਗਾ। ਜਿਸ ਤਰ੍ਹਾਂ ਪਿਛਲੇ ਸਮੇਂ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਇੰਟਰਫੀਅਰ ਕਰੋ, ਦਖਲ ਦਿਓ ਜਲਦੀ, ਇਹ ਸਿਚੁਏਸ਼ਨ ਦੇ ਬੜੀ ਗੰਭੀਰ ਹੈ, ਬਹੁਤ ਵੋਲਾਟਾਈਲ ਹੈ। ਜੇ ਕੋਈ ਖੁਦਾ ਨਾ ਖਾਸਤਾ ਇਹੋ ਜਿਹੀ ਗੱਲ ਹੋ ਜਾਵੇ ਤਾਂ ਪੰਜਾਬ ਦੇ ਵਿੱਚ ਹਾਲਾਤ ਬਹੁਤ ਨਾਜ਼ੁਕ ਹੋ ਸਕਦੇ ਨੇ, ਲਾਅ ਐਂਡ ਆਰਡਰ the problem we create ਹੋ ਸਕਦੀ ਹੈ। ਅਸੀਂ ਇਸ ਗੱਲ ਤੋਂ ਬਹੁਤ ਵਰੀਡ ਹੈ। ਸੋ ਇਸ ਲਈ ਅੱਜ ਇਹ ਫੈਸਲਾ ਕੀਤਾ ਹੈ। ਅਸੀਂ ਅਗਲਾ ਪ੍ਰੋਗਰਾਮ ਵੀ ਕੁਝ ਜਿਹੜਾ ਫੈਸਲਾ ਕੀਤਾ, ਜਿਹੜੀਆਂ ਰਹਿੰਦੀਆਂ ਮੰਗਾਂ ਨੇ ਮੋਰਚੇ ਦੀਆਂ, ਜਿਵੇਂ ਖੇਤੀਬਾੜੀ ਨੀਤੀ ਆਈ ਹੈ, ਦੂਜੀਆਂ ਮੰਗਾਂ ਪਿੱਛੇ ਜਿਹੜੀਆਂ ਮੋਰਚੇ ਦੇ ਰਹੀ ਉਹਨਾਂ ਬਾਰੇ ਲੜਾਈ, ਉਹਦੇ ਬਾਰੇ ਵੀ ਜੋ ਅਗਲਾ ਪ੍ਰੋਗਰਾਮ ਅਸੀਂ ਤੈਅ ਕੀਤਾ ਹੈ ਉਹ ਨਿਰਭੈ ਸਿੰਘ ਢੁੱਡੀਕੇ ਜੀ ਉਹ ਤੁਹਾਨੂੰ ਦੱਸਣਗੇ।
ਸਾਥੀਓ, ਕਿਸਾਨ ਮੰਗਾਂ ਬਾਰੇ
ਔਨ ਕਰ ਲੈ ਸੋਚ।
ਪ੍ਰੈਸ ਵਾਲੇ ਸਾਥੀਓ, ਅਸੀਂ ਕਿਸਾਨ ਮੰਗਾਂ ਬਾਰੇ ਜਿਹੜੀਆਂ ਪਿਛਲੇ ਦਿੱਲੀ ਮੋਰਚੇ ਵੇਲੇ ਬਕਾਇਆ ਰਹਿ ਗਈਆਂ ਸੀ ਉਹਨਾਂ ਬਾਰੇ ਤੇ ਨਾਲ ਜਿਹੜਾ ਤਿੰਨ ਕਾਨੂੰਨਾਂ ਦਾ ਖਰੜਾ ਦੁਬਾਰਾ ਉਹਨਾਂ ਨੇ ਪੰਜਾਬ ਗੌਰਮੈਂਟ ਨੂੰ ਭੇਜਤਾ ਵੀ ਉਹ ਪਾਸ ਕਰੇ ਇਸ ਖਰੜੇ ਨੂੰ, ਉਹਦੇ ਖਿਲਾਫ ਅਸੀਂ ਕੱਲ੍ਹ ਤੇਈ ਤਰੀਕ ਜਿਹੜੀ ਲੰਘੀ ਆ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ 'ਤੇ ਵੱਡੇ ਮੁਜ਼ਾਹਰੇ ਜਲਸੇ ਕੀਤੇ ਆ। ਤੇ ਇਸੇ ਕੜੀ ਦੇ ਤਹਿਤ ਤੇ ਕੁਛ ਪੰਜਾਬ ਦੀਆਂ ਮੰਗਾਂ ਜਿਵੇਂ ਹਰ ਖੇਤ ਤੱਕ ਨਹਿਰੀ ਪਾਣੀ, ਵਪਾਰ ਖੋਲ੍ਹਿਆ ਜਾਵੇ ਪਾਕਿਸਤਾਨ ਦੇ ਨਾਲ, ਇਹ ਸਾਰੇ ਮਾਮਲਿਆਂ 'ਤੇ ਅਸੀਂ ਨੌ ਤਰੀਕ ਨੂੰ ਮੋਗੇ 'ਚ ਬਹੁਤ ਵੱਡਾ ਇਕੱਠ ਕਰਨ ਦਾ ਫੈਸਲਾ ਕੀਤਾ। ਇਸ ਤੋਂ ਅੱਗੇ ਇਸ ਜਿਹੜਾ ਅੰਦੋਲਨ ਹੈ ਇਹਨੂੰ ਤੇਜ਼ ਕੀਤਾ ਜਾਊ। ਸਾਨੂੰ ਐਂ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਹਾਂ ਉਹਨੂੰ ਨਵੀਂ ਸ਼ਕਲ ਦੇ ਵਿੱਚ ਹੁਣ ਸਟੇਟਾਂ ਨੂੰ ਕਹਿ ਕੇ ਵੀ ਇਹ ਸਟੇਟਾਂ ਦਾ ਮਾਮਲਾ ਖੇਤੀਬਾੜੀ ਦਾ, ਤੇ ਉਹ ਸਟੇਟਾਂ ਨੂੰ ਦੇਤਾ ਵੀ ਤੁਸੀਂ ਪਾਸ ਕਰਕੇ ਭੇਜੋ ਇਹ, ਤੇ ਉਹਦੇ ਇਹ ਅੰਦੋਲਨ ਨੂੰ ਅਸੀਂ ਪੂਰੀ ਸ਼ਿੱਦਤ ਦੇ ਨਾਲ ਤੇਜ਼ ਕਰਾਂਗੇ।
ਟਾਂਡਾ ਸਾਹਿਬ।
ਸਪਸ਼ਟ ਕਰ ਦਿਓ।
ਹਾਂਜੀ।
ਕਿਸਾਨੀ ਮੰਗਾਂ, ਸ਼ੰਭੂ ਤੇ ਖਨੌਰੀ ਬਾਰਡਰ ਤੇ ਨਾਲ ਹੋਰ ਕੀ ਹੈ ਜੀ?
ਆ ਜਿਹੜਾ ਨਵਾਂ ਖਰੜਾ ਆਇਆ, ਜਿਹੜਾ ਨਵਾਂ ਖੇਤੀਬਾੜੀ ਨੀਤੀ ਤੇ ਖਰੜਾ ਆਇਆ, ਉਹ ਤਿੰਨ ਕਾਨੂੰਨ ਹੀ ਹੈ, ਉਹ ਤਿੰਨ ਕਾਨੂੰਨ ਦੇ ਰੂਪ 'ਚ ਹੀ ਵਾਪਸ ਆ ਗਿਆ।
ਨਵਾਂ ਖੇਤੀਬਾੜੀ ਨੀਤੀ,
ਤੇ ਹਦਾਇਤ ਕੀਤੀ ਹੈ ਸੈਂਟਰ ਗਵਰਨਮੈਂਟ ਨੇ ਵੀ ਇਹਨੂੰ ਮੰਨ ਲਓ। ਪੰਜਾਬ ਗਵਰਨਮੈਂਟ ਨੂੰ ਇਹ ਕਿਹਾ, ਇਹ ਨਹੀਂ ਕਿਹਾ ਵੀ ਤੁਸੀਂ ਇਹਨੂੰ ਸੋਚੋ, ਉਹਨਾਂ ਨੂੰ ਕਿਹਾ ਤੁਸੀਂ ਇਸ ਗੱਲ ਨੂੰ ਸਾਡੇ ਸੁਝਾਅ ਨੂੰ ਮੰਨ ਲਓ ਤੇ ਪਾਸ ਕਰਾਓ।
ਇੱਕ ਇੱਕ ਚੀਜ਼ ਹੋਰ ਇੱਕ ਚੀਜ਼ ਹੋਰ ਕਲੀਅਰ ਕਰ ਦਿਓ ਕਿ ਐਸਕੇਐਮ ਸ਼ੰਭੂ ਔਰ ਖਨੌਰੀ ਤੇ ਜਾਏਗਾ ਜਾਂ ਨਹੀਂ ਜਾਏਗਾ?
ਹਾਂਜੀ, ਦੇਖੋ ਇਸ ਬਾਰੇ ਮੈਂ ਕਰਾਂ, ਚਲੋ ਕਰੋ।
ਦੇਖੋ, ਇਹ ਉਹਨਾਂ ਦਾ ਮੋਰਚਾ ਚੱਲ ਰਿਹਾ, ਉਸ ਦੇ ਸੰਬੰਧ ਦੇ ਵਿੱਚ ਆਪਣੇ ਪੰਧੇਰ ਸਾਹਿਬ ਦੀ ਚਿੱਠੀ ਆਈ ਸੀ ਸਾਨੂੰ ਇੱਕੀ ਤਰੀਕ ਨੂੰ, ਉਹਨਾਂ ਦੇ ਨਾਲ ਬਹੁਤ ਪੋਜ਼ੀਟਿਵ ਸਾਡੀ ਗੱਲਬਾਤ ਹੋਈ ਹੈ ਤੇ ਉਹ ਚੱਲ ਰਹੀ ਹੈ ਵੀ ਅੱਗੇ ਕਿਸਾਨ ਮੰਗਾਂ ਤੇ ਆਪਾਂ ਕਿਵੇਂ ਲੜਨਾ।
ਨਹੀਂ, ਅਜੇ ਤੈਅ ਨਹੀਂ ਹੋਇਆ, ਮਤਲਬ ਇਹ ਕਹੀਏ ਤੈਅ ਨਹੀਂ ਹੋਇਆ ਕਿ ਜਾਂ ਤੈਅ ਕੀ ਕੀ ਕਹੀਏ ਇਹਨੂੰ, ਹਾਂ ਨਾ ਤੈਅ ਨਹੀਂ ਹੋਇਆ।
ਨਹੀਂ, ਦੇਖੋ, ਸਾਡਾ ਮੋਰਚਾ ਅਲੱਗ ਚੱਲਦਾ, ਇਹ ਉਸ ਮੋਰਚਾ ਆਪਦੇ ਢੰਗ ਨਾਲ ਚੱਲਦਾ, ਉਹ ਜਿਵੇਂ ਚਲਾ ਰਹੇ ਆ। ਬਾਕੀ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਤ ਹਾਂ ਤੇ ਉਹਦੇ ਲਈ ਰਾਸ਼ਟਰਪਤੀ ਨੂੰ ਜਿਵੇਂ ਮਿਲਣ ਦਾ ਅਸੀਂ ਫੈਸਲਾ।
ਨਹੀਂ, ਮਤਲਬ ਨਹੀਂ ਜਾਓਗੇ ਨਾ, ਇਹਦਾ ਮਤਲਬ ਇਹ ਹੈ ਨਹੀਂ ਜਾਓਗੇ।
ਨਹੀਂ ਨਹੀਂ, ਸਾਡੀ ਬੇਨਤੀ ਹੈ, ਦੇਖੋ ਜਿਹੜੇ ਸਾਥੀ ਮੋਰਚਾ ਚਲਾ ਰਹੇ ਆ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਪ੍ਰੋਗਰਾਮ ਦੇਣੇ, ਅੱਗੇ ਪ੍ਰੋਗਰਾਮ ਤੈਅ ਕਰਨਾ, ਇਹ ਸਾਡਾ ਪ੍ਰੈਰੋਗੇਟਿਵ ਤਾਂ ਹੈ ਨਹੀਂ। ਪਰ ਅਸੀਂ ਉਹਨਾਂ ਦੀ ਮੰਗਾਂ ਬਾਰੇ, ਕਿਉਂਕਿ ਮੰਗਾਂ ਤਾਂ ਸਾਰੀਆਂ ਸੇਮ ਨੇ, ਐਮਐਸਪੀ ਦੀ ਲੀਗਲ ਗਰੰਟੀ, ਦੂਜੀਆਂ ਮੰਗਾਂ ਕਰਜ਼ਾ, ਇਹ ਸਾਰੀਆਂ ਐਸਕੇਐਮ ਦੀਆਂ ਮੰਗਾਂ ਨੇ, ਇਕੱਠੇ ਇਸ ਬਾਰੇ ਲੜ ਰਹੇ ਹਾਂ ਅਸੀਂ। ਉਹਨਾਂ ਮੰਗਾਂ ਬਾਰੇ ਜ਼ਰੂਰ ਲੜਾਈ ਹੈ, ਉਹ ਦੇਣਾ ਚਾਹੁੰਦੇ ਹਾਂ ਅਸੀਂ।
अच्छा भंगू साहब, डल्लेवाल साहब ने तो वहां पे बोल दिया है कि आर पार की लड़ाई है, वो मैं तो यहाँ से उठूंगा नहीं, जान जाए तो जाए। तो आप उस स्टैंड के साथ हैं या आप उनको रिक्वेस्ट करेंगे कि दूसरे तरीके से आंदोलन आगे बढ़ाएं या अनशन खत्म करें, क्योंकि उनकी जान भी काफी महत्वपूर्ण है पंजाब के लिए?
ਭੰਗੂ ਸਾਹਿਬ
ਦੇਖੋ, ਸਵਾਲ ਇਹ ਹੈ ਨਾ ਵੀ ਅਨਸ਼ਨ ਤੇ ਬੈਠਣਾ, ਮਰਨ ਵਰਤ ਰੱਖਣਾ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ, ਇਹ ਸਾਡਾ ਨਹੀਂ ਹੈ। ਇਹ ਉਸ ਮੋਰਚੇ ਨੇ ਤੈਅ ਕੀਤਾ, ਡੱਲੇਵਾਲ ਸਾਹਿਬ ਨੇ ਤੈਅ ਕੀਤਾ, ਪਰ ਸਾਨੂੰ ਹਮਦਰਦੀ ਹੈ, ਸਾਡਾ ਵੱਡਾ ਆਗੂ ਹੈ, ਉਹਦੀ ਜਾਨ ਇਸ ਤਰ੍ਹਾਂ ਜਾਵੇ ਨਾ। ਸੰਘਰਸ਼ਾਂ ਲਈ ਅਜੇ ਬਹੁਤ ਜ਼ਰੂਰਤ ਹੈ ਉਹਨਾਂ ਦੀ, ਇਸ ਲਈ ਅਸੀਂ ਹਰ ਕਦਮ ਲੈ ਰਹੇ ਹਾਂ ਉਹਨਾਂ ਦੀ ਜਾਨ ਨੂੰ ਬਚਾਉਣ ਲਈ, ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨ ਲਈ। ਗਵਰਨਰ ਸਾਹਿਬ ਨੂੰ ਮਿਲੇ ਤੇਈ ਤਰੀਕ ਨੂੰ, ਛੋਟਾ ਤਾਂ ਨਹੀਂ ਸੀ ਜਿਹੜੇ ਕੱਲ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਥਾਵਾਂ ਤੇ ਵੱਡੇ ਧਰਨੇ ਮੁਜ਼ਾਹਰੇ ਹੋਏ ਆ, ਇਹ ਉਹਦੇ ਲਈ। ਹਾਂ, ਇੰਡੀਆ ਸਾਰੇ ਸਾਰੇ ਇੰਡੀਆ ਦੇ ਵਿੱਚ ਇਹ ਇਹ ਕੋਈ ਛੋਟਾ ਉਹ ਨਹੀਂ ਸੀ।
ਭੰਗੂ ਸਾਹਿਬ, ਪ੍ਰੋਬਲਮ ਕਿੱਥੇ ਆ? ਤੁਸੀਂ ਜਾਣਾ ਨਹੀਂ ਚਾਹੁੰਦੇ ਜਾਂ ਉਹ ਬੁਲਾ ਨਹੀਂ ਰਹੇ? ਕ- ਗੱਲ ਅੜੀ ਕਿੱਥੇ ਆ ਜੀ? ਸਿੱਧਾ ਸਪਸ਼ਟ ਸਵਾਲ ਹੈ ਜੀ ਇਹ।
ਇਹ ਵੀ ਸਪਸ਼ਟ ਕਰ ਦਿਓ ਵੀ ਤੁਸੀਂ ਨਹੀਂ ਜਾਓਗੇ ਹੁਣ ਉੱਥੇ ਜਾਂ ਜਾਓਗੇ?
ਗੱਲ ਕਿੱਥੇ ਅੜੀ ਵੀ?
ਇਹਦੇ ਨਾਲ ਹੀ ਡੱਲੇਵਾਲ ਸਾਹਿਬ ਨੇ ਥੋੜੇ ਕੁਝ ਮਿੰਟ ਪਹਿਲਾਂ ਹੀ ਸਾਰੇ ਦੇਸ਼ ਨੂੰ ਅਪੀਲ ਕੀਤੀ ਆ ਵੀ ਸਾਰਾ ਦੇਸ਼ ਇੱਕ ਹੋਣਾ ਚਾਹੀਦਾ ਜੇ ਕਿਸਾਨਾਂ ਦੀਆਂ ਮੰਗਾਂ ਮਨਵਾਈਆਂ ਜਾਣਗੀਆਂ।
ਠੀਕ ਹੈ, ਕੋਈ ਹਰਜ਼ ਨਹੀਂ ਹੈ। ਸਾਰਾ ਦੇਸ਼ ਜ- ਜੇ ਸਾਰੇ ਸਾ- ਨਹੀਂ ਨਹੀਂ, ਇਹ ਮੰਗਾਂ ਸਾਰੀ ਕਿਸਾਨੀ ਦੀਆਂ ਮੰਗਾਂ ਨੇ। ਸਾਰਾ ਆਲ ਇੰਡੀਆ ਸੰਯੁਕਤ ਕਿਸਾਨ ਮੋਰਚਾ, ਅਸੀਂ ਤਾਂ ਸਾਰੇ ਦੇਸ਼ ਦੇ ਵਿੱਚ ਐਕਸ਼ਨ ਕੀਤੇ ਨੇ। ਇਹ ਸਾਰੀਆਂ ਮੰਗਾਂ ਦੇ ਉੱਪਰ ਅਸੀਂ ਤਾਂ ਚਾਹੁੰਦੇ ਹਾਂ।
ਤੁਸੀਂ ਨਹੀਂ ਜਾਣਾ।
ਅਸੀਂ ਅਸੀਂ ਚਾਹੁੰਦੇ ਹਾਂ ਸਾਂਝੀ ਲੜਾਈ ਹੋਵੇ। ਸਾ- ਸਾਡਾ ਇਹ ਹੈ।
ਕੀ ਬਾਕੀ ਦੋਵੇਂ ਫੋਰਮ ਬਾਕੀ ਦੋਵੇਂ ਫੋਰਮ
ਕਹਿ ਦੇ ਕਿ
ਇੱਕ ਮਿੰਟ ਜੀ।
ਤੁਹਾਡੇ ਨੌਂ ਤਰੀਕ ਵਾਲੇ ਇਕੱਠ 'ਚ ਆ ਰਹੇ ਨੇ, ਸੱਦਾ ਭੇਜੋਗੇ ਜਾਂ ਤੀਹ ਤਰੀਕ ਵਾਲੇ ਬੰਦ ਦੇ ਵਿੱਚ ਤੁਸੀਂ ਸਮਰਥਨ ਕਰਦੇ ਹੋ ਕਿ ਨਹੀਂ ਕਰਦੇ?
ਇਹ ਇੱਕ ਇੱਕ ਲਫ਼ਜ਼ ਦੇ ਵਿੱਚ ਸਪਸ਼ਟ ਕਰ ਦਿਓ ਵੀ ਜਾਓਗੇ ਜਾਂ ਨਹੀਂ ਜਾਓਗੇ।
ਦੇਖੋ, ਨਹੀਂ ਨਹੀਂ, ਕੋਈ ਨਹੀਂ। ਦੇਖੋ, ਤੀਹ ਤਰੀਕ ਵਾਲਾ ਜਿਹੜਾ ਸਾਡੇ ਨਾਲ ਕੋਈ ਡਿਸਕਸ ਕਰਕੇ ਤਾਂ ਕਿਸੇ ਨੇ ਐਕਸ਼ਨ ਦਿੱਤਾ ਨਹੀਂ ਹੈ। ਉਹਨਾਂ ਦਾ ਇੱਕ ਤੀਹ ਤਰੀਕ ਨਹੀਂ ਹੈ, ਉਹਨਾਂ ਦਾ ਚੌਵੀ ਨੂੰ ਵੀ ਹੈ, ਛੱਬੀ ਨੂੰ ਵੀ ਹੈ, ਤੀਹ ਨੂੰ ਵੀ ਹੈ। ਠੀਕ ਹੈ, ਅਲੱਗ-ਅਲੱਗ ਐਕਸ਼ਨ ਹੈ। ਇਸ ਲਈ ਮੈਂ ਪਹਿਲਾਂ ਹੀ ਕਿਹਾ ਵੀ ਉਹਨਾਂ ਦਾ ਪ੍ਰੈਰੋਗੇਟਿਵ ਐਕਸ਼ਨ ਨਹੀਂ ਜਾਣਾ, ਇਹ ਸਾਡਾ ਪ੍ਰੈਰੋਗੇਟਿਵ ਐਸਕੇਐਮ ਦਾ ਵੀ ਕਿਸ ਐਕਸ਼ਨ ਜਾਣਾ, ਕਿਸ 'ਚ ਨਹੀਂ ਜਾਣਾ। ਅਸੀਂ ਇੱਕ ਉਹਨਾਂ ਨੂੰ ਸਟਰੈਂਥਨ ਕਰਨ ਲਈ, ਉਹਨਾਂ ਦੀ ਜਾਨ ਬਚਾਉਣ ਲਈ, ਮੰਗਾਂ ਨੂੰ ਸਟਰੈਂਥ, ਸਰਕਾਰ ਨੂੰ ਪ੍ਰੈਸ਼ਰ ਕਰਨ ਲਈ ਅਸੀਂ ਤੇਈ ਤਰੀਕ ਨੂੰ ਕੋਈ ਛੋਟਾ ਤਾਂ ਹੈ ਨਹੀਂ ਸਾਰੇ ਦੇਸ਼ 'ਚ ਦਿੱਤਾ। ਅਸੀਂ ਦੁਬਾਰਾ ਫੇਰ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ, ਉਹ ਕਦੇ ਲਈ ਕਰ ਰਹੇ ਹਾਂ ਅਸੀਂ, ਕਿਉਂਕਿ ਚਿੰਤਤ ਹਾਂ ਅਸੀਂ ਉਹਨਾਂ ਤੋਂ। ਸਾਡਾ ਇਹ ਹੈ।
कहना है, बीजेपी का कहना है कि सारे किसान जो यूनियन है या नेता है, वो एकजुट नहीं है।
हाँ, कोई
I mean, आप लोग क्या मानते हैं? आप लोग इकट्ठे हैं कि अलग अलग हैं?
देखो, हमारा कहना ये है कि हमारा एकता का प्रोसेस जारी है।
एकता का प्रोसेस जारी है हमारा, अभी टूटा नहीं है, कोई बात नहीं।
ਭੰਗੂ ਸਾਹਿਬ, ਭੰਗੂ ਸਾਹਿਬ, ਅੰਦਰੋਂ ਗੱਲ ਇਹ ਆ ਰਹੀ ਆ ਕਿ ਕੁਝ ਜਿਹੜੀਆਂ ਸੋਸ਼ਲਿਸਟ ਜਥੇਬੰਦੀਆਂ ਹੈਗੀਆਂ ਜਾਂ ਲੈਫਟ ਨਾਲ ਸੰਬੰਧਿਤ ਹੈਗੀਆਂ, ਉਹਨਾਂ ਦੀ ਅਪਰੋਚ ਦੇ ਕਾਰਨ ਇਹ ਨਹੀਂ ਲੈਫਟ ਨਾਲ ਜਿਹੜੀਆਂ ਸੰਬੰਧਿਤ ਜਥੇਬੰਦੀਆਂ ਉਹ ਨਹੀਂ ਚਾਹੁੰਦੀਆਂ ਕਿ ਉੱਥੇ ਮੋਰਚੇ ਜਾਏ, ਹਾਲਾਂਕਿ ਸੋਸ਼ਲਿਸਟ ਨਾਲ ਸੰਬੰਧਿਤ ਅਪਰੋਚ ਵਾਲੀਆਂ ਜਥੇਬੰਦੀਆਂ ਹੱਕ ਦੇ ਵਿੱਚ ਐਸੀ ਮੋਰਚੇ ਦੇ ਵਿੱਚ ਆਈ। ਇਹ 'ਚ ਕੀ ਸੱਚਾਈ ਹੈ?
ਨਹੀਂ, ਅਜਿਹਾ ਕੁਝ ਨਹੀਂ, ਲੈਫਟ ਵਾਲੀਆਂ ਉੱਥੇ ਹੀ ਬੈਠੀਆਂ ਨੇ। ਆ ਕਰੋ।
ਇੱਕ ਤਾਂ ਜਿੱਥੋਂ ਤੱਕ ਸੋਸ਼ਲਿਸਟ ਵਾਲੀ ਗੱਲ ਆ, ਜਿਹੜਾ ਐਸਕੇਐਮ ਹੈ ਇਹ ਕੋਈ ਇਕੱਲਾ ਸੋਸ਼ਲਿਸਟਾਂ ਦਾ ਨਹੀਂ ਹੈ। ਇਹਦੇ 'ਚ ਬਹੁਤ ਸਾਰੀਆਂ ਜਥੇਬੰਦੀਆਂ ਕਾਦੀਆਂ ਹੈ, ਲੱਖੋਵਾਲ ਸਾਹਿਬ ਦੀ ਜਥੇਬੰਦੀ ਹੈ, ਆਪਣੀਆਂ ਹੋਰ ਕਿਸਾਨ ਯੂਨੀਅਨ ਹੈ ਇਹਦੇ ਵਿੱਚ ਹੈ। ਜੇ ਇਹਨੂੰ ਕੋਈ ਲੈਫਟਾਂ ਦੀ ਇਹ ਕੋਈ ਆਰਗੇਨਾਈਜੇਸ਼ਨ ਹੈ, ਲੈਫਟਾਂ ਦੀ ਆਰਗੇਨਾਈਜੇਸ਼ਨ ਨਹੀਂ।
ਅਪਰੋਚ ਨੂੰ ਲੈ ਕੇ ਕੋਈ
ਨਹੀਂ, ਅਪਰੋਚ ਨੂੰ ਕੋਈ ਡਿੱਕਾ ਨਹੀਂ ਹੈ। ਦੇਖੋ, ਅਪਰੋਚ ਨੂੰ ਜੇ ਡਿੱਕਾ ਹੁੰਦਾ ਤਾਂ ਡੱਲੇਵਾਲ ਸਾਹਿਬ ਸਾਡੇ ਨਾਲ ਹੀ ਰਹੇ ਆ ਉੱਥੇ ਦਿੱਲੀ 'ਚ, ਜੇ ਉਹਨਾਂ ਨੂੰ ਅਪਰੋਚ ਦਾ ਕੋਈ ਸਾਡੇ ਨਾਲ ਹੁੰਦਾ।
ਬਿਟਵੀਨ ਦੀ ਐਸਕੇਐਮ ਗੱਲ ਕਰ
ਨਹੀਂ, ਮੈਂ ਐਸਕੇਐਮ ਦੇ ਤੌਰ ਤੇ ਕਰਦਾ, ਉਹਨਾਂ ਨੂੰ ਕੋਈ ਇਹ ਨਹੀਂ ਗੱਲ ਹੈ। ਅੱਜ ਉਹਨਾਂ ਨੇ ਅੱਡ ਮੋਰਚਾ ਆਪਦਾ ਅਲੱਗ ਸ਼ੁਰੂ ਕੀਤਾ, ਉਹ ਆਪਦੀਆਂ ਕਾਲਾਂ ਦਿੰਦੇ।
ਭੰਗੂ ਸਾਹਿਬ, ਜਿਵੇਂ ਬੂਟਾ ਸਿੰਘ ਸ਼ਾਦੀਪੁਰ ਜਾਣਾ ਚਾਹੁੰਦੇ ਨੇ, ਉੱਥੇ ਲੱਖੋਵਾਲ ਜਾਣਾ ਚਾਹੁੰਦੇ ਨੇ, ਲੇਕਿਨ ਜ਼ਿਆਦਾ ਜਿਹੜੇ ਲੋਕ ਨੇ ਉਹ ਕਹਿੰਦੇ ਨਹੀਂ ਜਾਣਾ ਚਾਹੀਦਾ, ਇਸ ਕਰਕੇ ਇਹਨਾਂ ਦੀ ਆਵਾਜ਼ ਪਿੱਛੇ ਰਹਿ ਜਾਂਦੀ।
ਨਹੀਂ ਜੀ, ਜਾ ਕੇ ਆਏ ਆ ਸਾਰੇ ਉੱਥੇ ਜਿਹੜੇ ਜਾ ਰਹੇ ਆ, ਠੀਕ ਹੈ, ਅਸੀਂ ਤਾਂ ਕਿਸੇ ਨੂੰ ਉਹ ਨਹੀਂ ਕਿਹਾ ਹੈ।
ਤੁਹਾਨੂੰ ਕੀ ਚੀਜ਼ ਮਜਬੂਰ ਕਰ ਰਹੀ ਹੈਗੀ ਹੈ ਕਿ ਤੁਸੀਂ ਦਿੱਲੀ ਵਾਂਗ ਮੋਰਚਾ ਇਕੱਠੀ ਸਟੇਜ ਨਹੀਂ ਸਾਂਝੀ ਕਰਨਾ ਚਾਹੁੰਦੇ? ਕੀ ਚੀਜ਼ਾਂ ਨੇ ਕਿ ਤੁਹਾਨੂੰ ਮਜਬੂਰ ਕਰ ਰਹੇ ਕਿ ਇਕੱਠੇ ਨਹੀਂ ਹੋਣਾ, ਇੱਕ ਸਟੇਜ ਸਾਂਝੀ ਨਹੀਂ ਕਰਨੀ?
ਨਹੀਂ, ਕੋਈ ਕੋਈ ਐਸਾ ਰੀਟੈਂਟ ਨਹੀਂ। ਇਹ ਉਹਨਾਂ ਸਾਥੀਆਂ ਨੇ ਪਹਿਲਾਂ ਪਹਿਲ ਕਦਮੀ ਕਰਕੇ ਮੋਰਚਾ ਲਾਇਆ ਨਾ ਉੱਥੇ, ਅਸੀਂ ਤਾਂ ਲਾਇਆ ਨਹੀਂ। ਐਸ ਐਸਾ ਕੋਈ ਰੀਟੈਂਟ ਨਹੀਂ।
ਮੈਂ ਪ੍ਰੈਸ ਨੂੰ ਮੈਂ ਪ੍ਰੈਸ ਨੂੰ
ਇਹ ਇੱਕ ਵਨ ਵਨ ਬਾਈ ਵਨ।
ਇੱਕੋ ਮਿੰਟ, ਮੈਂ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਇੱਕੀ ਤਰੀਕ ਨੂੰ ਸਾਡਾ ਜੋ ਆਲ ਇੰਡੀਆ ਦਾ ਸੰਯੁਕਤ ਮੋਰਚਾ ਸੀ, ਉਹਨਾਂ ਦੇ ਛੇ ਮੈਂਬਰੀ ਕਮੇਟੀ ਪਟਿਆਲੇ ਦੇ ਵਿੱਚ ਉਹਨਾਂ ਨੇ ਉਹਨਾਂ ਨਾਲ ਮੀਟਿੰਗ ਕੀਤੀ ਆ। ਉਹਨਾਂ ਦੇ ਇੱਕ ਫੋਰਮ ਵੱਲੋਂ ਸਾਨੂੰ ਚਿੱਠੀ ਆਈ ਸੀ ਪੰਧੇਰ ਵੱਲੋਂ, ਦੂਸਰੇ ਫੋਰਮ ਵੱਲੋਂ ਅਜੇ ਉਹਨਾਂ ਦੀ ਕੋਈ ਸਹਿਮਤੀ ਨਹੀਂ ਬਣੀ। ਜਦੋਂ ਸਾਡੀ ਉਹਨਾਂ ਦੀ ਕੋਈ ਸਹਿਮਤੀ ਬਣਦੀ ਆ ਜਾਂ ਸਾਡਾ ਜਿਹੜਾ ਫੋਰਮ ਆ, ਫਿਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਆ। ਅਸੀਂ ਇੱਕ ਪਲੇਟਫਾਰਮ ਤੇ ਆਉਣ ਲਈ ਸਾਡਾ ਸੰਯੁਕਤ ਮੋਰਚਾ ਤਿਆਰ ਆ, ਪਰ ਅਜੇ ਥੋੜਾ ਜਿਹਾ ਇੰਨਾ ਹੈਗਾ ਵੀ ਸਾਡੀ ਇੱਕ ਅੱਧੀ ਮੀਟਿੰਗ ਹੋਰ ਲੱਗੂਗੀ। ਅੱਜ ਵੀ ਅਸੀਂ ਬਹੁਤ ਇਸ ਗੱਲ ਨੂੰ ਆਪਣੇ ਵਿੱਚ ਜਾਣੀ ਘੋਖਿਆ ਵਾ ਕਿ ਸਾਨੂੰ ਫੇਰ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਆ। ਆਪਣਾ ਜਿਹੜਾ ਸਾਡਾ ਆਲ ਇੰਡੀਆ ਦਾ ਸਾਡੀ ਛੇ ਛੇ ਮੈਂਬਰੀ ਕਮੇਟੀ ਆ, ਉਹਨਾਂ ਨੂੰ ਫੇਰ ਦੁਬਾਰਾ ਉਹਨਾਂ ਕੋਲ ਮੀਟਿੰਗ ਲੈ ਕੇ ਅਸੀਂ ਜਾ ਰਹੇ ਹਾਂ। ਵਿੱਚ ਇੰਨਾ ਕੁ ਫਰਕ ਆ ਥੋੜਾ ਜਿਹਾ।
ਦੂਜਾ ਫੋਰਮ ਕਿਉਂ ਨਹੀਂ ਆਇਆ ਸੀ?
ਯਾਨੀ ਕਿ
ਦੂਜਾ ਫੋਰਮ ਨਾ ਆਉਣ ਦੇ ਕਾਰਨ ਕੀ ਸੀ?
ਇਹਦਾ ਇਹਦਾ ਜਵਾਬ ਤੇ ਉਹ ਡੱਲੇਵਾਲ ਸਾਹਿਬ ਹੋਣੀ ਦੇ ਸਕਦੇ ਕਿਉਂ ਨਹੀਂ ਆਏ।
ਤੁਸੀਂ ਤੁਸੀਂ ਨਾਰਾਜ਼ ਹੋ ਨਹੀਂ ਆਏ?
ਇਸ ਤੇ ਹੈ ਹੀ ਆ ਜੀ।
ਨਾਰਾਜ਼
ਤੁਹਾਡੀ ਨਾਰਾਜ਼ਗੀ ਹੈ।
ਚਾਹੀਦੇ ਜਦੋਂ ਆਪਾਂ ਇਕੱਤਰ ਪੱਤਾ ਹੀ ਕਰਨੇ ਆ, ਇਕੱਠ ਕਰਨਾ ਵਾ, ਇੱਕ ਇੱਕ ਹੋਣਾ ਵਾ ਉੱਥੇ ਵੀ ਸਾਰਿਆਂ ਦਾ ਸਾਰਿਆਂ ਦਾ ਇਕੱਠੇ ਬਹਿਣਾ ਤੇ ਹਾਂਜੀ, ਇਹ ਤੇ ਉਹਨਾਂ ਦੀ ਮਨਸਾ ਤੇ ਉਹਨਾਂ ਨੂੰ ਪਤਾ ਲੱਗ ਸਕਦਾ, ਉਹਨਾਂ ਕੋਲ ਤੁਸੀਂ ਸਵਾਲ ਕਰ ਸਕਦੇ।
ਆ ਰਹੇ ਹੈਗੇ ਉਹ। ਜਾਣ ਬੁੱਝ ਕੇ ਨਹੀਂ ਆ ਰਹੇ ਤੁਹਾਡੇ ਨਾਲ।
ਪੰਗੂ ਸਾਹਿਬ, ਪੰਗੂ ਸਾਹਿਬ, ਪੰਗੂ ਸਾਹਿਬ, ਪੰਗੂ ਸਾਹਿਬ, ਜਿੱਥੋਂ ਤੱਕ ਗੱਲ ਕੀਤੀ ਜਾਏ, ਤੁਸੀਂ ਸਾਰੇ ਕਹਿੰਦੇ ਹੋ, ਪੰਗੂ ਸਾਹਿਬ ਇੱਧਰ, ਪੰਗੂ ਸਾਹਿਬ,
ਦੇਖੋ, ਹਾਂਜੀ ਹਾਂਜੀ ਯੈਸ ਯੈਸ,
ਜੀ, ਤੁਸੀਂ ਬਾਰ-ਬਾਰ ਸਾਰੇ ਇਹੀ ਕਹਿ ਰਹੇ ਹੋ ਕਿ ਬਹੁਤ ਇੰਪੋਰਟੈਂਟ ਹੈ, ਪ੍ਰੈਰੋਗੇਟਿਵ ਉਹਨਾਂ ਦਾ ਆਪਣਾ, ਚਾਹੇ ਮਰਨ ਵਰਤ ਦਾ ਹੈ, ਪਰ ਬਹੁਤ ਲਾਈਫ ਇੰਪੋਰਟੈਂਟ ਹੈ। ਰੋਜ਼ ਮੈਡੀਕਲ ਦੀ ਜਿਹੜੀ ਰਿਪੋਰਟਸ ਉਹਨਾਂ ਦੀ ਆ ਰਹੀਆਂ ਨੇ, ਉਹਨਾਂ ਦੀ ਡਾਕਟਰਸ ਨੇ ਇੱਥੇ ਤੱਕ ਕਹਿਤਾ ਕਿ ਉਹਨਾਂ ਦੇ ਹਾਲਾਤ ਇੱਥੇ ਤੱਕ ਖਰਾਬ ਹੋ ਗਏ ਕਿ ਜੇ ਉਹ ਛੱਡ ਵੀ ਦੇਣਾ ਇਸ ਟਾਈਮ ਮਰਨ ਵਰਤ ਤੇ ਸ਼ਾਇਦ ਉਹ ਉਹਨਾਂ ਰਿਕਵਰ ਨਹੀਂ ਕਰ ਸਕਣਗੇ। ਫਿਕਰਮੰਦ ਸਾਰੇ ਨੇ। ਇਕੱਤਰਤਾ ਲਈ ਤੁਸੀਂ ਮੀਟਿੰਗ ਵੀ ਕੀਤੀ ਨੇ, ਲਮਕਾ ਲਮਕਾ ਕੇ ਕਿਉਂ ਕਰ ਰਹੇ ਹੋ ਇੰਨਾ ਵੀ? ਕਿਹੜੀ ਪਹਿਲੇ ਤੁਸੀਂ ਆਲਰੇਡੀ ਇਕੱਠੇ ਕੰਮ ਕਰ ਚੁੱਕੇ ਹੋ, ਕਿ ਪਹਿਲੀ ਵਾਰ ਤਾਂ ਹੈ ਨਹੀਂ ਵੀ ਮਿਲ ਕੇ ਬੈਠਣਾ।
ਦੇਖੋ, ਲਮਕਾ ਨਹੀਂ ਰਹੇ।
ਫਿਕਰਮੰਦ ਤਾਂ ਸਰਕਾਰ ਨਹੀਂ ਫਿਕਰਮੰਦ ਹੈ। ਜੇ ਨਹੀਂ ਫਿਕਰਮੰਦ ਤਾਂ ਸਰਕਾਰ ਨਹੀਂ ਹੈ। ਨਹੀਂ, ਦੇਖੋ, ਅਸੀਂ ਤਾਂ ਫਿਕਰਮੰਦ ਹਾਂ। ਅਸੀਂ ਇੱਕੀ ਤਰੀਕ ਦੀ ਮੀਟਿੰਗ ਕੀਤੀ ਹੈ, ਅੱਗੇ ਵੀ ਮੀਟਿੰਗ ਕਰਨ ਨੂੰ ਤਿਆਰ ਹੈ, ਹਰ ਤਰ੍ਹਾਂ ਤਿਆਰ ਹੈ, ਇਕੱਠੇ ਅੰਦੋਲਨ।
ਬੀਜੇਪੀ ਦੇ ਪ੍ਰਧਾਨ ਉਹਨਾਂ ਨੇ ਇੱਥੇ ਤੱਕ ਕਿਹਾ ਵੀ ਤੁਹਾਡੀ ਹਉਮੈ ਦੀ ਲੜਾਈ ਹੈ।
ਨਹੀਂ ਨਹੀਂ, ਸਾਡੇ ਸਾਡੇ ਵੱਲੋਂ ਕੋਈ ਲਮਕਾਇਆ ਨਹੀਂ ਜਾ ਰਿਹਾ। ਲਮਕਾਇਆ ਤਾਂ ਉਲਟਾ ਉਹਨਾਂ ਵੱਲੋਂ ਜਾ ਰਿਹਾ, ਕਿਉਂਕਿ ਕਿੰਨੀ ਦੇਰ ਬਾਅਦ ਉਹਨਾਂ ਦਾ ਲੈਟਰ ਆਇਆ, ਚਾਰ ਪੰਜ ਮਹੀਨੇ ਪ੍ਰੋਸੈਸ ਬੰਦ ਰਿਹਾ। ਤੁਹਾਡੀ ਜਾਣਕਾਰੀ, ਫਰਵਰੀ 'ਚ ਮੋਰਚਾ ਲੱਗਿਆ, ਮਾਰਚ ਮਾਰਚ ਦੇ ਵਿੱਚ ਮੀਟਿੰਗਸ ਹੋਈਆਂ, ਪ੍ਰੋਸੈਸ ਬੰਦ ਹੋ ਗਿਆ। ਹੁਣ ਦੁਬਾਰਾ ਇਨੀਸ਼ੀਏਟਿਵ ਉਹਨਾਂ ਨੇ ਲਿੱਤਾ, ਅਸੀਂ ਦੁਬਾਰਾ ਫਿਰ ਗਏ, ਮੀਟਿੰਗ ਦੁਬਾਰਾ ਕੀਤੀ ਹੈ।
ਪੰਗੂ ਸਾਹਿਬ, ਪੰਗੂ ਸਾਹਿਬ, ਤੁਸੀਂ ਰਾਸ਼ਟਰਪਤੀ ਨੂੰ ਜਨਵਰੀ ਦੇ ਪਹਿਲੇ ਹਫਤੇ ਮਿਲ ਰਹੇ ਹੋ, ਇਹਦੀ ਕੀ ਗਾਰੰਟੀ ਹੈ ਕਿ ਲ- ਅਹ ਜਿਹੜੇ ਨੇ ਇੰਨੇ ਦਿਨ ਉਹ ਬਚ ਜਾਣਗੇ?
Yes.
ਮਤਲਬ ਇੱਕ ਇੱਕ ਘੰਟਾ ਬੜਾ ਕੀਮਤੀ ਹੈ ਉਹਨਾਂ ਦੀ, ਮਤਲਬ ਹੱਥ ਨਹੀਂ ਉੱਠ ਰਿਹਾ। ਤੁਸੀਂ ਦਸ ਪੰਦਰਾਂ ਦਿਨ ਹੋਰ ਅੱਗੇ ਟਪਾਤੇ, ਔਰ ਇਹਦੀ ਕੀ ਗਾਰੰਟੀ ਹੈ ਕਿ ਰਾਸ਼ਟਰਪਤੀ ਮਿਲਣਗੇ ਤੇ ਉਸ ਤੋਂ ਬਾਅਦ ਉਹ ਠੀਕ ਹੋ ਜਾਣਗੇ?
ਦੇਖੋ, ਉਹਦਾ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ, ਸਰਕਾਰ ਨੇ ਦੇਖਣਾ ਹੈ। ਸਰਕਾਰ, ਅਸੀਂ ਤਾਂ ਅਸੀਂ ਤਾਂ ਪੰਜਾਬ ਗੌਰਮੈਂਟ ਨੂੰ, ਸੈਂਟਰ ਗੌਰਮੈਂਟ ਨੂੰ ਬੜਾ ਬਲ ਦੇ ਕੇ ਕਿਹਾ, ਪਹਿਲਾਂ ਵੀ ਕਿਹਾ, ਅੱਜ ਫੇਰ ਕਹਿੰਦੇ ਵੀ ਫੌਰੀ ਇੰਟਰਫੇਅਰ ਕਰਨ। ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਪਹਿਲਾਂ ਇੱਥੇ ਮੀਟਿੰਗਸ ਕਰਵਾਉਂਦਾ ਰਿਹਾ, ਅੱਜ ਉਹ ਚੁੱਪ ਹੈ, ਉੱਥੇ ਜਾਂਦਾ ਵੀ ਕੋਈ ਨਹੀਂ ਹੈ। ਇਹ ਜ਼ਿੰਮੇਵਾਰੀ ਕਿਉਂ ਨਹੀਂ ਲੈਂਦੇ ਇਸ ਗੱਲ ਦੀ? ਇਹ ਜਾਣ, ਇੰਟਰਫੇਅਰ ਕਰਨ।
ਸੀਐਮ ਦਾ ਵੀ ਬਿਆਨ ਆਇਆ, ਕਹਿੰਦੇ ਯੂਕਰੇਨ ਦੀ ਲੜਾਈ ਪੀਐਮ ਰੋਕ ਸਕਦੇ ਆ ਤਾਂ ਉੱਥੇ ਕਿਉਂ ਨਹੀਂ ਜਾਂਦੇ?
ਹਾਂਜੀ, ਲੱਖੋਵਾਲ ਸਾਹਿਬ।
ਵੱਡੇ ਲੀਡਰ ਨੇ, ਸਾਨੂੰ ਬਹੁਤ ਫਿਕਰ ਆ ਉਹਨਾਂ ਦਾ। ਅਸੀਂ ਇਹ ਤੇਰਾਂ ਮਹੀਨੇ ਇੱਕ ਟਰਾਲੀ 'ਚ ਬੈਠ ਬੈਠ ਕੇ ਅਸੀਂ ਗੁਜ਼ਾਰੀਆਂ ਨੇ। ਅਸੀਂ ਉਹਨਾਂ ਦੇ ਲਈ ਹਰ ਪ੍ਰੋਗਰਾਮ ਦੇ ਰਹੇ ਹਾਂ, ਪੈਰਲਲ ਪ੍ਰੋਗਰਾਮ ਦੇ ਰਹੇ ਹਾਂ। ਅਸੀਂ ਇਹ ਨਹੀਂ ਵੀ ਪੰਜ ਹਜ਼ਾਰ ਬੰਦਾ ਉੱਥੇ ਬਿਠਾ ਦਈਏ ਜਾ ਕੇ, ਉਹਨਾਂ ਨਾਲ ਕਿਹੜਾ ਉਹਨਾਂ ਦੀ ਬ- ਬਚ ਬਚ ਸਕਦੇ ਆ। ਅਸੀਂ ਸਰਕਾਰ ਤੇ ਪ੍ਰੈਸ਼ਰ ਦੂਜੇ ਤਰੀਕਿਆਂ ਨਾਲ ਅਸੀਂ ਪ੍ਰੈਸ਼ਰ ਪਾ ਰਹੇ ਹਾਂ, ਜਿਵੇਂ ਅਸੀਂ ਕੱਲ ਪ੍ਰੈਸ਼ਰ ਪਾਇਆ ਤੇਈ ਨੂੰ। ਅਸੀਂ ਰਾਸ਼ਟਰਪਤੀ ਤੋਂ ਸਮਾਂ ਮੰਗਿਆ, ਸਾਨੂੰ ਦੋ ਦਿਨਾਂ ਨੂੰ ਵੀ ਮਿਲ ਸਕਦਾ, ਸਾਨੂੰ ਚਾਰ ਦਿਨਾਂ ਨੂੰ ਵੀ ਮਿਲ ਸਕਦਾ। ਇਸ ਲਈ ਅਸੀਂ ਅਰਦਾਸਾਂ ਵੀ ਕਰਦੇ ਹਾਂ ਵੀ ਕੁਛ ਨਾ ਹੋਵੇ ਤੇ ਸਰਕਾਰ ਨੇ ਬਚਾਉਣਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਲਕੀਰ ਖਿੱਚੀ ਹੋਈ ਆ ਵੀ ਇਹ ਮੰਗਾਂ ਮੰਨੀਆਂ ਤੋਂ ਬਿਨਾਂ, ਐਮਐਸਪੀ ਤੋਂ ਬਿਨਾਂ ਮੈਂ ਮਰਨ ਵਰਤ ਤੋਂ ਨਹੀਂ ਉੱਠਣਾ। ਇਸ ਲਈ ਸਰਕਾਰ ਤੇ ਅਸੀਂ ਪ੍ਰੈਸ਼ਰ ਪਾ ਰਹੇ ਹਾਂ, ਸਰਕਾਰ ਨੇ ਬਚਾਉਣਾ, ਸਰਕਾਰ ਦੀ ਜ਼ਿੰਮੇਵਾਰੀ ਹੋਊ ਜੇ ਉਹਨਾਂ ਨੂੰ ਕੁਛ ਹੁੰਦਾ।
ਲੱਖੋਵਾਲ ਸਾਹਿਬ, ਤੁਸੀਂ ਤੁਸੀਂ ਜਿਹੜੇ ਜਾਨ ਉਹਨਾਂ ਦੀ ਜਾਨ ਦੀ ਹਰ ਕੋਈ ਅੱਜ ਅਰਦਾਸ ਕਰ ਰਿਹਾ ਕਿ ਠੀਕ ਰਹਿਣ, ਤੁਹਾਡਾ ਇੱਕ ਵਫਦ ਇਕੱਠਾ ਹੋ ਕੇ ਕਿਉਂ ਨਹੀਂ ਜਾਂਦਾ? ਕਿਉਂ ਨਹੀਂ ਉਹਨਾਂ ਦਾ ਮਰਨ ਵਰਤ ਜਿਹੜਾ ਕਿ ਉਹ ਸਮਾਪਤ ਕਰਾਉਂਦਾ? ਕਿਉਂ ਉਸ ਜਾਨ ਕੀਮਤੀ ਜਾਨ ਬਣਾ ਕੇ ਕਿਉਂ ਤੁਸੀਂ ਏਦਾਂ ਕਰਨਾ ਚਾਹੁੰਦੇ ਹੋ ਵੀ ਠੀਕ ਹੈ, ਕੁਰਬਾਨੀ ਜ਼ਰੂਰੀ ਹੈ?
ਕੋਈ ਨਹੀਂ, ਕੋਈ ਨਹੀਂ ਦੱਸ
ਘੱਟੋ ਘੱਟ ਹਾਲ
ਅਸੀਂ
ਅਸੀਂ ਨਹੀਂ ਕਹਿ ਰਹੇ।
ਅਸੀਂ ਦਸ ਬੰਦੇ ਜਾ ਕੇ ਆਏ ਹਾਂ, ਮੈਂ ਟਿਕੈਤ ਸਾਹਿਬ ਵੀ ਨਾਲ ਲੈ ਕੇ ਗਿਆ, ਅਸੀਂ ਦਸ ਬੰਦੇ ਜਾ ਕੇ ਆਏ ਹਾਂ।
ਸੁਣ ਲਓ ਜੀ, ਸੁਣ ਲਓ।
ਉੱਥੇ ਉਹਨਾਂ ਨੂੰ ਮਿਲ ਕੇ ਆਏ ਆ।
ਉਹ ਐਸਕੇਐਮ ਵੱਲੋਂ ਨਹੀਂ, ਉਹਨਾਂ ਨੇ ਸਪਸ਼ਟੀਕਰਨ ਦਿੱਤਾ ਸੀ, ਉਸੇ ਦਿਨ ਗਰੁੱਪ ਦੇ ਵਿੱਚ ਆਪਣੇ ਤੌਰ ਤੇ ਗਏ ਆ, ਨਿੱਜੀ ਤੌਰ ਤੇ, ਐਸਕੇਐਮ ਦਾ ਜ਼ਿਕਰ ਨਹੀਂ ਆਇਆ ਉਹਦੇ ਵਿੱਚ।
ਐਸਕੇਐਮ ਦੀ ਟੀਮ ਗਈ ਆ ਛੇ ਮੈਂਬਰੀ ਇੱਕੀ ਤਰੀਕ
ਨੂੰ। ਐਸਕੇਐਮ ਦੀ ਟੀਮ ਗਈ ਆ, ਵਫਦ, ਮੈਂ ਜਿਹੜੀ ਗੱਲ ਕਰ ਰਿਹਾ, ਅਧਿਕਾਰਕ ਤੌਰ ਤੇ ਵਫਦ ਜਾ ਕੇ ਉਹ ਮਰਨ ਵਰਤ ਸਮਾਪਤ ਕਿਉਂ ਨਹੀਂ ਕਰਾਉਂਦਾ, ਜੇ ਤੁਹਾਨੂੰ ਲੱਗਦਾ ਵੀ ਇੰਨੀ ਜਾਨ ਕੀਮਤੀ ਹੈ?
ਕਿਉਂਕਿ ਉਹਨਾਂ ਉਹਨਾਂ ਦੀ ਜੋ ਟੀਮਾਂ ਨਾਲ ਗੱਲਾਂ ਹੋਈਆਂ, ਉਹ ਕਹਿੰਦੇ ਵੀ ਮਰਨ ਵਰਤ ਤੇ ਸਮਾਪਤ ਨਹੀਂ ਹੋ ਸਕਦਾ, ਕਿਉਂਕਿ ਪਹਿਲਾਂ ਸਿੱਧਾ ਜਾ ਕੇ ਸਮਾਪਤ ਨਹੀਂ ਕਰਾਇਆ ਜਾ ਸਕਦਾ। ਪਹਿਲਾਂ ਉਹਨਾਂ ਨੇ ਟੀਮਾਂ ਨਾਲ ਗੱਲਾਂ ਹੁੰਦੀਆਂ ਨੇ, ਜੇ ਉਹ ਮੰਨਣਗੇ ਤਾਂ ਸਮਾਪਤ ਅਸੀਂ ਕਰਵਾਉਣ ਨੂੰ ਤਿਆਰ ਹਾਂ।
ਸਾਹਿਬ, ਟੀਮਾਂ ਦੇ ਉੱਤੇ ਕਿਉਂ ਯਕੀਨ ਕੀਤਾ ਜਾ ਰਿਹਾ? ਸਿੱਧਾ ਕਿਉਂ ਨਹੀਂ ਜਾ ਕੇ ਸਾਰਾ ਕੁਝ ਸਪਸ਼ਟ ਹੋ ਰਿਹਾ? ਜਾਂ ਤੁਸੀਂ ਪ੍ਰੈਸ ਦੇ ਰਾਹੀਂ ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਇਕੱਠੇ ਹਾਂ? ਗੱਲ ਤਾਂ ਸਿਰਫ ਇੰਨੀ ਕੀ ਹੈ।
ਮੈਂ ਬੋਲਣਾ ਚਾਹੁੰਦਾ ਇਹਦੇ ਤੇ ਥੋੜਾ। ਕਾਰਨ ਕੀ ਹੈ, ਐਸਕੇਐਮ ਸਾਰਾ ਜਾਣਾ ਚਾਹੁੰਦਾ ਹੈ, ਅੱਠ ਅੱਠ ਮੈਂ
ਕ੍ਰੈਡਿਟ ਦੀ ਲੜਾਈ ਹੈ ਦੋਨਾਂ ਧਿਰਾਂ ਦੇ ਵਿੱਚ।
ਇੱਕ ਮਿੰਟ ਜੀ, ਇੱਕ
ਬੇਨਤੀ ਸੁਣ ਲਓ। ਅੱਠ ਬੰਦਿਆਂ ਦਾ ਵਫਦ ਗਿਆ, ਬੇਨਤੀ ਹੈ ਵੀ ਉੱਥੇ ਸਟੇਜ ਲੱਗੀ ਸੀ, ਅੱਠਾਂ ਬੰਦਿਆਂ ਚੋਂ ਪੰਜਾਬ ਐਸਕੇਐਮ ਦਾ ਇੱਕ ਮੈਂਬਰ ਬੁਲਾਉਣਾ ਚਾਹੀਦਾ, ਰਕੇਸ਼ ਟਿਕੈਤ ਨੂੰ ਬੁਲਾਉਣਾ ਚਾਹੀਦਾ ਸੀ। ਮੈਂ ਜਥਾ ਲੈ ਕੇ ਗਿਆ, ਮੇਰੇ ਦੋ ਜਥੇ ਗਏ, ਉੱਥੇ ਜਾ ਕੇ ਨਾ ਮਿਲਾਇਆ ਜਾਂਦਾ ਨਾ ਬੁਲਾਇਆ ਜਾਂਦਾ। ਜਿਹੜਾ ਲੀਡਰ ਐਸਕੇਐਮ ਦਾ ਜਾਊਗਾ, ਉੱਥੇ ਬੈਠ ਕੇ ਮੀਟਿੰਗ ਵੀ ਕਰੂਗਾ, ਉੱਥੇ ਸਟੇਜ ਤੇ ਵੀ ਬੋਲੂਗਾ, ਫੇਰ ਹੀ ਅਸੀਂ ਐਡ ਹੋਵਾਂਗੇ ਨਾ ਉਹਦੇ ਵਿੱਚ। ਜੇ ਇਹ ਕਿਹਾ ਜਾਵੇ ਐਸਕੇਐਮ ਦਾ ਲੀਡਰ ਜਾ ਕੇ ਬੈਠ ਜਾਣ, ਉੱਥੇ ਬੋਲਣ ਵੀ ਨਾ ਕੋਈ, ਵੀ ਉਹਨਾਂ ਦੀ ਮੀਟਿੰਗ ਨਾ ਹੋਵੇ, ਦੱਸੋ ਫਿਰ ਉਹਦਾ ਕੀ ਸਿਸਟਮ ਜਾ ਕੇ ਸਾਡਾ ਕੋਈ ਪ੍ਰੋਗਰਾਮ ਨਹੀਂ ਬਣਦਾ, ਤਾਂ ਉਹ ਹੋ ਨਹੀਂ ਸਕਦਾ ਹੁੰਦਾ ਨਾ। ਉਹ ਜਾਨ ਨੂੰ ਸਾਰੇ ਹਰ ਇੱਕ ਨੂੰ ਫਿਕਰ ਹੈ, ਉਹਦੀ ਜਾਨ ਦਾ ਫਿਕਰ ਹੈ, ਸਾਡਾ ਸਾਥੀ ਆ ਉਹ।
ਇੱਕ ਮਿੰਟ ਜੀ।
ਤਿਆਰ ਆ ਹਮੇਸ਼ਾ।
ਇਹਦਾ ਮਤਲਬ ਉਹ ਤੁਹਾਡੇ ਨਾਲ ਏਕਾ ਨਹੀਂ ਕਰਨਾ?
ਨਹੀਂ ਨਹੀਂ, ਸਾ- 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 ਸਾਡੀ ਬੇਨਤੀ ਇਹ ਹੈ, ਐਸਕੇਐਮ ਦੇ ਜਾਣ ਤੇ ਕੀ ਇਹ ਤੁਸੀਂ ਗਰੰਟੀ ਕਰਦੇ ਹੋ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੋੜ ਦੇਣਾ? ਸਾ- ਸਾਡਾ ਕਿਹੜਾ ਅਧਿਕਾਰ ਹੈ? ਇੱਕ ਮਿੰਟ ਜੀ, ਸਾਡਾ ਸਾਡਾ ਕਿਹੜਾ ਅਧਿਕਾਰ ਹੈ ਸਾਡੇ ਕੋਲ ਐਸਾ ਵੀ ਜਾ ਕੇ ਉਹਨਾਂ ਨੂੰ ਕਹੀਏ ਤੁਸੀਂ ਮਰਨ ਵਰਤ ਤੋਂ ਉੱਠ ਜਾਓ? ਅਸੀਂ ਤਾਂ ਕਹਿ ਨਹੀਂ ਸਕਦੇ ਇਸ ਤਰ੍ਹਾਂ। ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਅਸੀਂ ਵੀ, ਉਹ ਵੀ ਨੇ।
ਪੰਕਜ ਜੀ, ਸੀ ਪੰਗੂ ਸਾਹਿਬ, ਤੁਸੀਂ ਤੁਸੀਂ ਉਸ ਗੱਲ ਦਾ ਹੁਣ ਮੋਹਰ ਲਾ ਦਿਓ।
ਇਹ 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 ਇਹ- ਇਹ ਉਹਨਾਂ ਦਾ ਆਪਣਾ ਫੈਸਲਾ ਹੈ।
ਤੁਸੀਂ ਸਵਾਲ ਸੁਣ ਲਓ, ਤੁਸੀਂ ਕਹਿ ਰਹੇ ਹੋ ਕਿ ਐਸਕੇਐਮ ਦੇ ਜਾਣ ਨਾਲ ਮਰਨ ਵਰਤ ਟੁੱਟੂਗਾ, ਇਹ ਕੋਈ ਗਰੰਟੀ ਨਹੀਂ ਹੈ। ਰਾਸ਼ਟਰਪਤੀ ਕੋਲ ਜਾਣ ਦੇ ਨਾਲ ਮੰਗਾਂ ਹੱਲ ਹੋ ਜਾਣਗੀਆਂ, ਗਰੰਟੀ ਹੈ?
ਜੀ ਹਾਂ, ਕੋਈ ਗੱਲ- ਇਹ ਇਹ ਉਹਨਾਂ ਦਾ ਆਪਣਾ ਫੈਸਲਾ ਹੈ। ਦੇਖੋ, ਉਹਨਾਂ ਨੇ ਆਪਣੇ ਫੈਸਲੇ ਅਨੁਸਾਰ ਬੈਠੇ ਹੈ, ਉਹਨਾਂ ਦੇ ਦੋ ਫੋਰਮ ਨੇ, ਉਹਨਾਂ ਦੀ ਜਥੇਬੰਦੀ ਹੈ, ਉਹਦੇ ਅਨੁਸਾਰ ਉਹਨੂੰ ਉੱਠਣਾ ਹੈ। ਅਸੀਂ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੇ ਹਾਂ।
ਇਹ ਗਰੰਟੀ ਹੈ?
ਕਿੰਨੀ ਕਿੰਨੀ ਕੁ ਸੱਚਾਈ ਆ ਕਿ ਜਿਹੜਾ ਫੰਡਿੰਗ ਦਾ ਮਾਮਲਾ?
ਬਿਲਕੁਲ ਕੋਈ ਗਰੰਟੀ ਨਹੀਂ, ਪਰ ਰਾਹ ਵੀ ਇਹੀ ਹੈ ਰਾਸ਼ਟਰਪਤੀ ਤੋਂ।
ਇੱਕ ਮਿੰਟ ਜੀ, ਇੱਕ ਮਿੰਟ, ਠੀਕ ਹੈ, ਨਹੀਂ ਨਹੀਂ, ਕੋਈ ਨਹੀਂ। ਇਹ
ਬਸ ਇਹ ਵੀ ਗੱਲ ਚੱਲ ਚੱਲ ਰਹੀ ਆ ਕਿ ਐਸਕੇਐਮ ਦੇ ਲੀਡਰ ਉਹਨਾਂ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੀਆਂ ਤਕਰੀਰਾਂ ਤਿਆਰ ਕਰ ਰਹੇ, ਪਰ ਇੱਥੇ ਆ ਕੇ ਕੁਝ ਨਹੀਂ ਹੈਗੇ, ਔਰ ਫੰਡਿੰਗ ਇੱਕ ਬਹਾਨਾ ਹੈਗਾ, ਫੰਡਿੰਗ ਤੋਂ ਬਚਣ ਲਈ ਦੋਵੇਂ ਧਿਰ ਇਕੱਠੇ ਨਹੀਂ ਹੋ ਰਹੇ।
ਚਲੋ। ਚਲੋ, ਅਸੀਂ ਨਹੀਂ ਇਹਦੇ ਵਿੱਚ ਸੁਣਿਆ, ਇਹ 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 ਅੱਜ ਦੀ ਮੀਟਿੰਗ ਦਾ ਕੋਈ ਏਜੰਡਾ ਨਹੀਂ ਸੀ।
ਪੰਗੂ ਸਾਹਿਬ, ਮਰਨ ਵਰਤ ਨਾ ਤੁੜਾਓ, ਘੱਟੋ ਘੱਟ ਹਾਲ ਚਾਲ ਪੁੱਛਣ ਹੀ ਚਲੇ ਜਾਓ ਉੱਥੇ।
ਨਹੀਂ, ਜਾ ਰਹੇ ਸਾਡੇ ਲੀਡਰ। ਅਸੀਂ ਅਸੀਂ ਕਿਸੇ ਦੇ ਪਾਬੰਦੀ ਨਹੀਂ ਲਾਈ ਵੀ ਕੋਈ ਨਾ ਜਾਵੇ ਪੁੱਛਣ, ਸਾਰੇ ਜਾ ਰਹੇ ਆਪਣੇ ਤੌਰ ਤੇ। ਅਸੀਂ ਅਸੀਂ ਪਬਲਿਕ ਵਿਊ 'ਚ ਸਾਰੀ ਪ੍ਰੈਸ ਨੂੰ ਕਹਿ ਰਹੇ ਹਾਂ ਇਸ ਗੱਲ।
ਉੱਥੇ ਜਾ ਕੇ ਕਹਿਣਾ ਜੀ ਸਾਰੀ ਪ੍ਰੈਸ ਨੂੰ।
ਹਰਿਆਣਾ ਦੇ ਇੱਕ ਜਿਹੜੀ ਖਾਪਾਂ ਹੈਗੀਆਂ ਨੇ, ਉਹ ਇਕੱਠੀਆਂ ਹੋ ਰਹੀਆਂ ਤੇ ਉਹ ਕਹਿ ਰਹੇ ਆ ਕਿ ਜੇਕਰ ਪ- ਪੰਜਾਬ 'ਚ ਕਿਸਾਨੀ ਜਥੇਬੰਦੀਆਂ ਸਾਰੀਆਂ ਬਾਡੀਜ਼ ਇਕੱਠੀਆਂ ਨਹੀਂ ਹੁੰਦੀਆਂ ਤੇ ਅਸੀਂ ਮੀਡੀਏਟਰ ਦਾ ਕੰਮ ਕਰਦੇ ਹਾਂ, ਤੇ ਜੇਕਰ ਉਹ ਤੁਹਾਨੂੰ ਬੁਲਾਉਂਦੀਆਂ ਨੇ, ਸਾਰੇ ਇਕੱਠੇ ਹੋ ਜਾਓਗੇ?
ਹਾਂਜੀ। ਚਲੋ welcome ਹੈ, ਦੇਖਾਂਗੇ, let them come.
ਇਹਦੇ ਵਿੱਚ ਭੰਗੂ ਸਾਹਿਬ, ਹਰਿਆਣਾ ਦੀਆਂ ਖਾਪਾਂ,
Let them come, ਅਸੀਂ ਵਿਚਾਰਾਂਗੇ ਇਸ ਨੂੰ, let them come.
ਖਾਪਾਂ ਔਰ ਯੂਪੀ ਦੀਆਂ ਖਾਪਾਂ ਨੇ ਸਮਰਥਨ ਦੇ ਦਿੱਤਾ, ਕਹਿੰਦੇ ਅਸੀਂ ਵੀ ਨਾਲ ਹੈ।
ਹਾਂਜੀ। ਮੈਂ ਕਿਹਾ ਕੋਈ ਵੀ ਯਤਨ ਕਰੂਗਾ welcome ਹੈ, ਕੋਈ ਵੀ ਯਤਨ ਪੋਜ਼ਿਟਿਵ ਕਰੂਗਾ welcome ਹੈ।
ਭੰਗੂ ਸਾਹਿਬ, ਤੁਸੀਂ ਉਨੱਤੀ ਤਰੀਕ ਨੂੰ ਜਾ ਰਹੇ ਹੋ, ਖਾਪਾਂ ਦੀ ਜਿਹੜੀ ਮਹਾਪੰਚਾਇਤ ਹੈਗੀ, ਤੁਸੀਂ ਉਹਦੇ ਜਾ ਰਹੇ ਹੋ? ਤੁਹਾਨੂੰ ਕੀ
ਨਹੀਂ ਨਹੀਂ, ਸਾ- ਸਾਨੂੰ ਕੋਈ ਸੱਦਾ ਨਹੀਂ ਹੈ ਅਜੇ, ਸਾਨੂੰ ਉਹਦਾ ਕੋਈ ਸੱਦਾ ਨਹੀਂ ਹੈ। ਛੱਡੋ, ਉਹ ਬਸ ਹੋ ਗਈ ਖਤਮ, ਉਹ ਬਸ ਛੱਡੋ। ਚਲੋ, ਬਹੁਤ ਬਹੁਤ ਧੰਨਵਾਦ ਜੀ।
ਤੁਹਾਨੂੰ ਨਹੀਂ ਸੁਣਨਾ।
ਬਸ।
ਜਿਹੜਾ ਕਾਕਾ ਸਿੰਘ ਕੋਟਲਾ, ਉਹ ਕਹਿੰਦਾ ਵਾ
ਓਏ ਇਹ ਇਹਦੀ ਲੋੜ ਨਹੀਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਹਾਂਜੀ ਹਾਂ, ਲੈ ਲਓ।
ਉਹ ਲੈ ਗਿਆ।